ਇਸ ਵੀਡੀਓ ਦੇ ਵਿੱਚ ਤੁਸੀਂ ਜਿਸ ਬੱਚੇ ਨੂੰ ਦੇਖ ਰਹੇ ਹੋ, ਇਸ ਬੱਚੇ ਦੇ ਦੋਵੇਂ ਹੱਥ ਚੰਗੀ ਤਰ੍ਹਾਂ ਡਿਵੈਲਪ ਨਹੀਂ ਆ ਔਰ ਇਸੀ ਕਾਰਨ ਇਹ ਬੱਚਾ ਅੱਜ ਆਸ਼ਰਮ ਦੇ ਵਿੱਚ ਹੈ। ਪਰ ਇਸ ਚੀਜ਼ ਨੂੰ ਉਹ ਆਪਣੀ ਕਮਜ਼ੋਰੀ ਨਹੀਂ ਸਮਝਦਾ ਔਰ ਇਸ ਦੀ ਤਸਵੀਰਾਂ ਤੁਸੀਂ ਦੇਖ ਸਕਦੇ ਹੋ ਕਾਪੀ ਦੇ ਵਿੱਚ ਕਿਸ ਤਰ੍ਹਾਂ ਸੋਹਣੀ ਇਸ ਬੱਚੇ ਦੀ ਹੈਂਡਰਾਈਟਿੰਗ ਹੈ। ਬਿਲਕੁਲ ਖੁਸ਼ ਮਿਜਾਜ਼ ਇਹ ਬੱਚਾ ਹੈ ਔਰ ਨਾਲ ਹੀ ਨਾਲ ਇਸ ਬੱਚੇ ਦੇ ਮੂੰਹ ਤੇ ਬਿਲਕੁਲ ਵੀ ਕਿਸੇ ਕਿਸਮ ਦੀ ਸ਼ਿਕੰਜ ਨਹੀਂ ਹੈ ਔਰ ਇਹ ਬੱਚਾ ਕਿਸ ਤਰ੍ਹਾਂ ਆਪਣੀ ਜ਼ਿੰਦਗੀ ਨੂੰ ਕਿਸ ਤਰ੍ਹਾਂ ਖੁਸ਼ਹਾਲੀ ਦੇ ਨਾਲ ਇਸ ਆਸ਼ਰਮ ਦੇ ਵਿੱਚ ਜੀ ਰਿਹਾ ਹੈ।
ਉਹ ਸਾਡੇ ਕੋਲ ਬਾਈ ਬਰਥ ਆ and he is in class 5 ਔਰ ਉਹ ਬੱਚਾ ਇੰਨਾ ਕੌਨਫੀਡੈਂਟ ਆ ਨਾ। ਇੱਕ ਵਾਰ ਕੀ ਹੋਇਆ ਕਿ ਸਟੇਸ਼ਨਰੀ ਸੀਗੀ, ਜਿਵੇਂ ਪੈਨਸਲਸ, ਇਰੇਜ਼ਰਸ, ਸ਼ਾਰਪਨਰਸ, ਉਹਨਾਂ ਨੂੰ ਹੌਲੀਡੇਜ਼ ਹੋਮਵਰਕ ਲਈ ਮੈਂ ਦੇ ਰਹੀ ਸੀਗੀ। ਜਦੋਂ ਮੈਂ ਦੇਣ ਲੱਗੀ ਤਾਂ ਉਹਦੀ ਪੈਨਸਲ, ਇਰੇਜ਼ਰ, ਸ਼ਾਰਪਨਰ ਮੈਂ ਉਹਦੇ ਫਰੈਂਡ ਨੂੰ ਫੜਾਤੀ, ਉਹ ਰੁੱਸ ਗਿਆ। ਫਿਰ ਮੈਨੂੰ ਪਤਾ ਲੱਗਿਆ ਕਿ ਉਹਨੇ ਮਾਈਂਡ ਕੀਤਾ ਕਿ ਮੇਰੀ ਚੀਜ਼ ਮੈਨੂੰ ਦਿਓ। ਤਾਂ ਉਹਦੀ ਪੈਨਸਲ, ਇਰੇਜ਼ਰ, ਸ਼ਾਰਪਨਰ ਜਦੋਂ ਮੈਂ ਉਹਨੂੰ ਦਿੱਤੀ, then he was like very happy. ਉਹਦੀਆਂ ਆਰਮਸ ਨੇ ਜਿਹੜੀਆਂ ਫੁੱਲੀ ਡਿਵੈਲਪ ਨਹੀਂ ਹੈਗੀਆਂ, ਪਰ ਉਹਨੇ ਇਸ ਚੀਜ਼ ਨੂੰ ਕਦੇ ਆਪਣੀਆਂ ਕਿਸੇ ਵੀ ਐਕਟੀਵਿਟੀ ਦੇ ਵਿੱਚ ਹਿੰਡਰੈਂਸ ਨਹੀਂ ਬਣਨ ਦਿੱਤਾ। ਜਦੋਂ ਖੇਡਦਾ, ਬੈਲੈਂਸ ਨਹੀਂ ਬਣਦਾ, ਉਹਦੇ ਨਾਲ ਸੱਟਾਂ ਬਹੁਤ ਨੇ, ਇੱਥੇ, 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 ਉਹ ਡਿੱਗ ਪੈਂਦਾ because arms the balance ਨਹੀਂ ਨਾ, ਬੈਲੈਂਸ ਨਹੀਂ ਬਾਡੀ ਨੂੰ ਮਿਲਦਾ।
Ludhiana Times ਦੇਖ ਰਹੇ ਹੋ ਤੁਸੀਂ ਤੇ ਮੈਂ ਹਾਂ ਹਰਸ਼ ਕੌਰ। ਅੱਜ ਤੁਹਾਨੂੰ ਪੰਜਾਬ ਦੇ ਇੱਕ ਇਹੋ ਜਿਹੇ ਅਡਾਪਸ਼ਨ ਸੈਂਟਰ ਦੇ ਤਸਵੀਰਾਂ ਦਿਖਾਵਾਂਗੇ ਜਿੱਥੇ ਬੱਚਿਆਂ ਨੂੰ ਬਹੁਤ ਵਧੀਆ ਪੜ੍ਹਾਈ ਦਿੱਤੀ ਜਾਂਦੀ ਹੈ। ਬਾਲ ਘਰ ਆਪਾਂ ਗੱਲਬਾਤ ਕਰਦੇ ਹਾਂ। ਮੈਂ ਇੱਕ ਛੋਟਾ ਜਿਹਾ ਬੱਚਾ ਦੇਖਿਆ, ਹਾਲਾਂਕਿ ਹੱਥ ਹੈ ਪਰ ਉਹਦੀ ਸ਼ਕਲ ਜਦੋਂ ਫੇਸ ਦੇਖਿਆ ਨਾ, ਬ੍ਰਾਈਟ ਦਿਖੇ।
ਉਹ ਸਾਡੇ ਕੋਲ ਬਾਈ ਬਰਥ ਆ and he is in class 5 ਔਰ ਉਹ ਬੱਚਾ ਇੰਨਾ ਕੌਨਫੀਡੈਂਟ ਆ ਨਾ। ਇੱਕ ਵਾਰ ਕੀ ਹੋਇਆ ਕਿ ਸਟੇਸ਼ਨਰੀ ਸੀਗੀ, ਜਿਵੇਂ ਪੈਨਸਲਸ, ਇਰੇਜ਼ਰਸ, ਸ਼ਾਰਪਨਰਸ, ਉਹਨਾਂ ਨੂੰ ਹੌਲੀਡੇਜ਼ ਹੋਮਵਰਕ ਲਈ ਮੈਂ ਦੇ ਰਹੀ ਸੀਗੀ ਤੇ ਜਦੋਂ ਮੈਂ ਦੇਣ ਲੱਗੀ ਤਾਂ ਉਹਦੀ ਪੈਨਸਲ, ਇਰੇਜ਼ਰ, ਸ਼ਾਰਪਨਰ ਮੈਂ ਉਹਦੇ ਫਰੈਂਡ ਨੂੰ ਫੜਾਤੀ, ਉਹ ਰੁੱਸ ਗਿਆ। ਤੇ ਮੈਨੂੰ ਸਮਝ ਨਹੀਂ ਲੱਗੀ, ਮੈਂ ਕਿਹਾ ਇਹ ਰੁੱਸ ਕਿਉਂ ਗਿਆ? ਫਿਰ ਮੈਨੂੰ ਪਤਾ ਲੱਗਿਆ ਕਿ ਉਹਨੇ ਮਾਈਂਡ ਕੀਤਾ ਕਿ ਮੇਰੀ ਚੀਜ਼ ਮੈਨੂੰ ਦਿਓ। ਤਾਂ ਉਹਦੀ ਪੈਨਸਲ, ਇਰੇਜ਼ਰ, ਸ਼ਾਰਪਨਰ ਜਦੋਂ ਮੈਂ ਉਹਨੂੰ ਦਿੱਤੀ, then he was like very happy. He never allows anybody. ਜਿਵੇਂ ਰੋਟੀ ਖਾਣੀ ਆ ਤਾਂ ਉਹਨੇ ਆਪਣੀ ਇੰਡੀਪੈਂਡੈਂਟਲੀ ਖਾਣੀ ਆ। ਉਹਦੀਆਂ ਆਰਮਸ ਨੇ ਜਿਹੜੀਆਂ ਫੁੱਲੀ ਡਿਵੈਲਪ ਨਹੀਂ ਹੈਗੀਆਂ, ਪਰ ਉਹਨੇ ਇਸ ਚੀਜ਼ ਨੂੰ ਕਦੇ ਆਪਣੀਆਂ ਕਿਸੇ ਵੀ ਐਕਟੀਵਿਟੀ ਦੇ ਵਿੱਚ ਹਿੰਡਰੈਂਸ ਨਹੀਂ ਬਣਨ ਦਿੱਤਾ। ਸਿਰਫ ਉਹਦਾ ਇਹ ਹੁੰਦਾ ਕਿ ਜਦੋਂ ਖੇਡਦਾ, ਬੈਲੈਂਸ ਨਹੀਂ ਬਣਦਾ, ਉਹਦੇ ਨਾਲ ਸੱਟਾਂ ਬਹੁਤ ਨੇ, ਇੱਥੇ, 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 ਉਹ ਡਿੱਗ ਪੈਂਦਾ because arms the balance ਨਹੀਂ ਨਾ, ਬੈਲੈਂਸ ਨਹੀਂ ਬਾਡੀ ਨੂੰ ਮਿਲਦਾ। But he participates in everything he has. ਉਹਨੂੰ ਕੋਈ ਕੰਪਲੈਕਸ ਹੀ ਨਹੀਂ ਹੈਗਾ ਕਿ ਮੇਰੇ 'ਚ ਕੋਈ ਕਮੀ ਆ and we love him a lot.
ਉਹਨੂੰ ਅਸੀਂ ਕਦੇ ਨਹੀਂ ਇਹ ਟਰੀਟ ਵੀ ਨਹੀਂ ਅਸੀਂ ਕੀਤਾ ਵੀ ਇਹ ਡਿਫਰੈਂਟ ਆ।
ਜੀ, ਔਰ ਮੈਮ, ਤੁਹਾਨੂੰ ਪਤਾ ਹੈ ਉਹ ਬੱਚਾ ਕਿਵੇਂ ਮਿਲਿਆ, ਕਿ ਇਸੇ ਕਰਕੇ ਉਸ ਬੱਚੇ ਨੂੰ ਅਬੈਂਡਨ ਕੀਤਾ ਗਿਆ ਸੀ?
ਯੈਸ, ਹਾਂ, ਬਹੁਤ ਸਾਰੇ। ਦੇਖੋ, ਇਹ ਇੱਕ ਬੜੀ ਮੇਜਰ ਵਜ੍ਹਾ ਸਾਡੇ ਕੋਲ ਹੁਣ ਬੇਟੀ ਆ, ਆਪਾਂ ਛੋਟੇ ਬੱਚਿਆਂ ਲਈ ਘਰੇ ਤਾਂ ਨਹੀਂ ਜਾ ਪਾਵਾਂਗੇ। She is Down syndrome, ਉਹਨੂੰ ਅਬੈਂਡਨ ਕਰਤਾ। ਇਹ ਬਾਈ ਬਰਥ ਸਾਡੇ ਕੋਲ ਆ, 11 ਇਅਰਸ ਦਾ ਹੋ ਗਿਆ, because of his handicap ਇਹਨੂੰ ਅਬੈਂਡਨ ਕਰਤਾ।
ਬੱਚੇ ਮਾਂ-ਬਾਪ ਨੇ
ਇੱਕ ਸਾਡੇ ਕੋਲ ਬੇਟਾ ਹੈ, ਉਹ ਮਾਈਕਰੋਸੈਫਲੀ ਆ, ਉਹਦਾ ਸਿਰ ਛੋਟਾ ਹੈ। ਉਹਨੂੰ ਦਰਬਾਰ ਸਾਹਿਬ ਕੋਈ ਅਬੈਂਡਨ ਕਰ ਗਿਆ because he has a medical condition. ਤਾਂ ਸਾਡੇ ਕੋਲ ਬਹੁਤ ਸਾਰੇ ਜਿਹੜੇ ਸਪੈਸ਼ਲ ਨੀਡ ਬੱਚੇ ਨੇ, ਉਹ ਇਸੇ ਕਰਕੇ ਬਾਈ ਬਰਥ ਅਬੈਂਡਨ ਹੋ ਜਾਂਦੇ ਨੇ because they have some kind of disability and parents don't want them.
ਅੱਜ ਉਹੀ ਬੱਚਾ ਆਪਣੇ ਆਪ ਨੂੰ ਅੱਡ ਨਹੀਂ ਸਮਝਦਾ।
Not at all, not at all. He is wonderful child.
ਜੀ।
ਬਿਲਕੁਲ ਵੰਡਰਫੁਲ ਚਾਈਲਡ ਹੈ।
ਤਾਂ ਇਹ ਅਸੀਂ ਗੱਲਬਾਤ ਕੀਤੀ ਹੈ, ਬਹੁਤ ਵਧੀਆ ਮਹਿਸੂਸ ਹੋਇਆ ਮੈਮ ਦੇ ਨਾਲ ਗੱਲ ਕਰਕੇ ਵੀ ਕਿ ਇਹ ਬੱਚੇ ਆਪਣੇ ਨੂੰ ਡਿਫਰੈਂਟ ਵੀ ਨਹੀਂ ਸਮਝਦੇ। ਕਿਉਂ? ਕਿਉਂਕਿ ਇਹਨਾਂ ਦਾ ਬਹੁਤ ਵੱਡਾ ਹੱਥ ਹੈ, ਕਿਉਂਕਿ ਇਹਨਾਂ ਨੇ ਅੱਜ ਤੱਕ ਬੱਚਿਆਂ ਨੂੰ ਫੀਲ ਨਹੀਂ ਕਰਨ ਦਿੱਤਾ ਕਿ ਤੁਸੀਂ ਵੱਖਰੇ ਹੋ। ਵਧੀਆ ਸਕੂਲ ਜਾਂਦੇ ਨੇ, ਜਿੱਥੇ ਬਾਕੀ ਮਾਂ-ਬਾਪ ਦੇ ਬੱਚੇ ਪਹੁੰਚਦੇ ਨੇ, ਉੱਥੇ ਇਹ ਵੀ ਆਪਣੇ ਘਰੋਂ ਜਿਹੜਾ ਕਿ ਪਹੁੰਚਦੇ ਨੇ, ਜਿੱਥੇ ਮਿਲ ਕੇ ਪੜ੍ਹਾਈ ਕਰਦੇ ਨੇ, ਉਹ ਵੱਡੇ ਵੱਡੇ ਮੁਕਾਮ ਤੱਕ ਜਿਹੜੇ ਕਿ ਇੱਥੋਂ ਬੱਚੇ ਪਹੁੰਚੇ ਹੋਏ ਨੇ। ਬਹੁਤ ਬਹੁਤ ਵੱਡੀ ਗੱਲ ਹੈ। ਔਰ ਜਦੋਂ ਤਸਵੀਰਾਂ ਦੇਖੀਆਂ, ਜਦੋਂ ਬੱਸ ਦੇ ਵਿੱਚੋਂ ਲੰਘ ਰਹੇ ਸੀ, ਤਾਂ ਮੇਰੇ ਨਾਲ ਕਲੀਗਸ ਵੀ ਆ, ਜਿਨ੍ਹਾਂ ਨੂੰ ਅਸੀਂ ਬਹੁਤ ਖੁਸ਼ ਹੋਏ ਦੇਖ ਕੇ ਕਿ ਇੱਦਾਂ ਲੱਗ ਹੀ ਨਹੀਂ ਰਿਹਾ ਸੀ ਕਿ ਅਸੀਂ ਅਡੋਪਸ਼ਨ ਸੈਂਟਰ ਦੇ ਵਿੱਚ। ਇੱਦਾਂ ਲੱਗ ਰਿਹਾ ਸੀ ਜਿਹੜੇ ਬੱਚੇ ਨੇ ਉਹ ਆਪਣੇ ਘਰ ਨੂੰ ਜਾ ਰਹੇ ਨੇ, ਬਿਲਕੁਲ ਫੀਲ ਨਹੀਂ ਹੋਇਆ। ਇੱਦਾਂ ਲੱਗ ਰਿਹਾ ਸੀ ਬਹੁਤ ਵਧੀਆ ਟੌਪ ਕਲਾਸ ਜਿਹੜੇ ਕਿ ਬੱਚੇ ਇੱਥੇ ਜਾ ਰਹੇ ਨੇ। ਤਾਂ ਬਹੁਤ ਸੋਹਣੀਆਂ ਤਸਵੀਰਾਂ ਅੱਜ ਸਪੈਸ਼ਲੀ ਵੇਖਣ ਨੂੰ ਮਿਲੀਆਂ, ਜਿਸ ਨੂੰ ਦੇਖ ਕੇ ਸਾਡਾ ਦਿਲ ਬਹੁਤ ਖੁਸ਼ ਹੋਇਆ। ਅਜਿਹੀ ਹੋਰ ਵੀਡੀਓਜ਼ ਲਈ ਦੇਖਦੇ ਰਹੋ Ludhiana Times. ਕੈਮਰਾ ਬਲਵਿੰਦਰ ਨਾਲ ਮੈਂ ਹਰਸ਼ ਕੌਰ।